ਹਾਂਜੀ, ਨਮਸਕਾਰ ਜੀ ਮੇਰੇ ਸਾਰੇ ਭਾਈਆਂ ਨੂੰ। ਪੰਜਾਬ PIGEONS LOFTS ਦੇ YouTube channel ਤੇ ਇੱਕ ਵਾਰੀ ਫੇਰ ਤੁਹਾਡਾ ਸਵਾਗਤ ਹੈ।
ਇੱਥੇ ਘੱਟ ਹੈ।
ਅੱਜ ਆਪਾਂ ਤੁਹਾਨੂੰ ਫੇਰ ਇੱਕ ਵਾਰੀ PIGEONS RACE Kabuttarbazi ਮੁਕਾਬਲੇ ਦੀ ਵੀਡੀਓ ਲੈ ਕੇ ਆਏ ਹਾਂ।
ਹਾਂ, ਉਹੀ ਕਹਿਣਾ ਮੈਂ ਵੀ।
ਇਹ ਮੁਕਾਬਲਾ ਆਪਣੇ 30 ਦਸੰਬਰ ਦਾ। ਬਹੁਤ ਹੀ ਜ਼ਿਆਦਾ ਠੰਡ ਪੈ ਰਹੀ ਤੀ, ਧੁੰਦ ਪੈ ਰਹੀ ਸੀਗੀ। ਉਹਦੇ ਵਿੱਚ ਇਹ ਮੁਕਾਬਲਾ ਮਾਨ ਪਾਰਟੀ ਤੇ ਬਾਵਾ ਪਾਰਟੀ ਦਾ ਮੁਕਾਬਲਾ ਹੀ ਹੈ ਇਹ। ਪਹਿਲਾਂ ਬਾਵਾ ਪਾਰਟੀ ਨੇ ਕਬੂਤਰ ਛੱਡੇ, ਬਹੁਤ ਵਧੀਆ ਉਡਾਈ ਸੀਗੀ। ਧੁੰਦ ਕਾਰਨ ਕਿਆ ਹੋਇਆ ਕਿਆ ਨਹੀਂ, ਅੱਗੇ ਤੱਕ ਦੇਖੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ ਜੀ, ਤੇ ਕਮੈਂਟ 'ਚ ਆਪਣੀ ਰਾਏ ਦੱਸੋ ਵੀ ਕੈਸੀ ਆ ਵੀਡੀਓ ਅੱਗੇ ਆਉਣ। ਉਸ ਤੋਂ ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਸੀਗੇ, ਆਪਾਂ ਨੂੰ ਘਰ ਨਹੀਂ ਪਤਾ ਲੱਗਿਆ ਸੀ ਜਿੱਥੋਂ ਤੋਂ ਇਹ ਕਬੂਤਰ ਉੜਨੇ ਸੀਗੇ, ਤਾਂ ਆਪਾਂ ਨਾਲ ਦੀ ਛੱਤ 'ਤੇ ਆ ਗਏ ਸੀਗੇ ਜਿੱਥੋਂ ਸਾਰਾ ਕੁਛ ਕਲੀਅਰ ਦਿਖ ਰਿਹਾ ਸੀਗਾ। ਤਾਂ ਆਪਾਂ ਇਹ ਤੁਕੜੀ ਦਾ ਕਿਆ ਟਾਈਮ ਲੱਗਿਆ ਉਹ ਆਪਾਂ ਨਹੀਂ ਦਿਖਾ ਸਕਦੇ, ਪਰ ਦੋਸਤੋ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿਆ ਟਾਈਮ ਤੁਕੜੀ ਨੇ ਮਾਰਿਆ ਹੋਏਗਾ, ਕਿਉਂਕਿ 5 ਮਿੰਟ ਬਾਅਦ ਟਾਈਮ ਸੀਗਾ। ਤੇ ਕਿਵੇਂ ਦੀ ਉਡਾਈ ਰਹੀ ਤੁਸੀਂ ਆਪ ਦੇਖ ਕੇ ਕਮੈਂਟਾਂ 'ਚ ਜ਼ਰੂਰ ਦੱਸਣਾ ਜੀ, ਤੇ ਲਾਈਕ ਇੱਕ ਜ਼ਰੂਰ ਕਰਿਓ।
ਚੱਲ ਚੱਲ। ਇੱਥੋਂ ਨਹੀਂ ਪਲਟ ਰਹੇ।
ਕੋਈ ਪਲਟੀ ਖਾਣੀ ਔਖੀ ਹੈ ਇਹਨਾਂ ਨੂੰ। ਪਰਾਂ ਨੂੰ ਪਲਟ ਕੇ ਨਾ ਫੇਰ ਨਹੀਂ ਮੁੜਦੇ। ਫੇਰ ਨਹੀਂ ਹੋ ਰਹੇ ਸਾਰੇ।
ਟਾਵਰ ਕੋਲ ਪਹੁੰਚ ਗਏ, ਫੇਰ ਨਿਕਲ ਜੇ।
ਬਾਈਪਾਸ ਜਾ ਰਹੇ ਆ ਹੌਲੀ ਹੌਲੀ। ਘਰ ਨੂੰ ਆ ਗਏ।
ਹੈਲੋ।
ਕਿੱਧਰ ਗਏ ਭੈਣ ਚ, ਕਿੱਧਰ ਗਏ?
ਨਾ ਵੀਰੇ, ਅੱਜ ਦੇਖਦਾ।
ਦਿਖ ਦਿਖ ਉਹ ਖਾਇਆ ਕਿਹੜਾ? ਹਾਂ, ਉਹ ਖਾਇਆ ਕਿਹੜਾ? ਉਹ ਜਾ ਰਿਹਾ।
ਮੈਂ ਇੱਕ ਮਿੰਟ ਦੇਖਦਾ।
ਮਾਰ ਵੀ ਡੰਡੀ ਮਾਰ ਕੇ ਠੀਕ ਹੈ।
ਹਾਂ ਜੀ, ਆਹ ਖਾਇਆ ਕਿਹੜਾ?
ਪਿੱਛੇ ਮੁੜ ਜਾਓ, ਇੱਧਰ ਨੂੰ ਆ ਜਾਓ।
ਹਾਂ ਹਾਂ, ਪਿੱਛੇ ਆ ਗਏ।
ਕੋਈ ਨਾ ਗਏ ਆ ਗਏ।
ਆ ਗਏ।
ਪਿੱਛੇ ਕਾਹਨੂੰ ਹਿਲਾਈ ਜਾਂਦੇ ਹੋ ਉਹਨਾਂ ਨੂੰ?
ਉਹ ਚੁੱਕ ਜਾਣਾ ਛੱਡ ਕੇ ਫਿਰ।
ਹੋ ਗਏ ਸਾਥੀ ਤੇ ਤਾਂ
ਪਰੇ ਵੜ ਕੇ ਉਰੇ ਆ ਕੇ ਜਾਣਗੇ ਜੀ ਇੱਕ ਵਾਰੀ ਘਰ ਤੋਂ
ਘਰ ਆਣ ਦੇਣਗੇ ਤਾਂ ਨਾ ਜੀ, ਲਾਣਾ ਬੰਦ ਕਰਨਗੇ ਤਾਂ ਹੀ ਘਰ ਆਣਗੇ। ਉਹ ਉੱਧਰ ਹੋ ਜਾਣਗੇ।
ਉਹ ਟਾਵਰ ਦੇ ਪਿੱਛੇ ਥੱਲੇ ਵਾਲਾ ਉੱਥੇ ਦਿਖਦਾ ਹੋਣਾ ਨਾ ਆਪਾਂ ਨੂੰ।
ਦਿਖ ਰਹੇ ਆ ਜੇ ਉਹ ਤਾਂ ਪਿੱਛੇ ਹੀ ਆ, ਲੀਟਰ ਦੇ ਘਰ
ਲੱਗ ਗਿਆ ਵੀਰ ਤਾਂ।
ਹੁਣ ਆਣਗੇ ਘਰ।
ਹਾਂ,
ਉਹ ਤੇ ਨਹੀਂ ਛਪਕੇ ਹੀ ਰੁਕਦੇ, ਮੜਾ ਰੁਕੋ ਯਾਰ।
ਜਦ ਘਰ ਰੋਕਣ ਤਾਂ ਹੀ ਘਰ ਆਣਗੇ ਜੀ, ਉਹਦਾ ਪਿੱਛੇ ਦੇ ਪਿੱਛੇ ਹੀ ਫਿਰੀ ਜਾਣਗੇ ਉੱਧਰ ਹੀ।
ਘਰ ਤੇ ਆਉਣ ਫਿਰ ਦੱਬਣ।
ਜਵਾਕ ਜਿਹਨੂੰ ਝੰਡੀ
ਰੋਜ਼ ਆਈ ਜਾਂਦੇ ਆ ਅੱਗੇ ਵੀ।
ਅੱਗੇ ਲੱਗੀ ਵੀ ਗੱਲ ਕਹਿੰਦਾ ਆਈ ਜਾਂਦੇ ਆ, ਧੁੰਦ ਕਰਕੇ ਕਹਿੰਦਾ ਮੈਂ ਠੀਕ ਹੈ ਫਿਰ।
ਇੱਥੋਂ ਹੋ ਕੇ ਜਾਣਗੇ, ਉਰੋਂ ਜਾਣਗੇ, ਐਂ ਜਾਂਦੇ ਆ ਰੋਜ਼।
ਅੱਗੇ ਹੋ ਜਾਓ ਮਾੜੇ ਜਿਹੇ, ਅੱਗੇ ਹੋ ਜਾਓ, ਹੁਣ ਛੱਡੋ, ਹੋ ਜਾਓ। ਆ ਤੁਹਾਡੀ ਭੈਣ ਆਏ, ਹੋ ਜਾਓ, ਹੋ ਜਾਓ, ਹੋ ਜਾਓ।
ਨਹੀਂ ਨਹੀਂ, ਵੈਸੇ
ਹੁਣ ਜਾਏ ਲਾਵਾ।
ਹੁਣ ਗਏ, ਹੁਣ ਗਏ।
ਬਸ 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 ਬਸ, ਝੰਡੀ ਬੰਦ ਕਰੋ। ਬਸ ਰੋਕ ਲਿਆ, ਝੰਡੀ ਰੋਕ ਲਈ ਉਹਨਾਂ ਨੇ।
ਹਾਂਜੀ ਗਰਮਾ ਉਸਤਾਦ ਜੀ, ਲੈ ਰਹੇ ਹੋ ਆਨੰਦ?
ਪੂਰਾ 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 ਆਨੰਦ ਆ ਰਿਹਾ ਜੇ।
ਇੰਨੀ ਠੰਡ 'ਚ ਤੁਸੀਂ ਸ਼ਰਤ ਉਡਾਤੀ ਹੈ ਅੱਜ।
ਹੋਰ ਉੱਥੇ ਕਿਆ ਕਰੇ ਹੁਣ, ਸ਼ੌਂਕ ਹੀ ਇਹੋ ਜਿਹਾ ਇਹ।
ਜੀ ਵਾਹ।
ਭੈਣ ਦੇ ਕਿਤੇ ਹੁਣ ਤੋਂ ਅੱਗੇ, ਹੁਣ ਤੋਂ ਮਾੜੇ ਜਿਹੇ ਅੱਗੇ ਅੱਗੇ ਹੋ ਲਵਾਂਗੇ ਅੱਗੇ।
ਅੱਗੇ ਹੋ ਲੈਂਦੇ ਹੋ।
ਚਲੋ ਚਲੋ, ਹੁਣ ਮਾਰੋ। ਲੱਗ ਗਿਆ ਹੁਣ ਤਾਂ।
ਦੋਸਤੋ, ਧੁੰਦ ਤੇ ਠੰਡ ਬਹੁਤ ਜ਼ਿਆਦਾ ਸੀਗੀ, ਜਿਹਦੇ ਕਰਕੇ ਕਬੂਤਰ ਜਾ ਤਾਂ ਰਹੇ ਸੀਗੇ, ਘਰੋਂ ਦੱਬ ਵੀ ਰਹੇ ਸੀਗੇ, ਪਰ ਧੁੰਦ ਕਰਕੇ ਠੰਡ ਕਰਕੇ ਕਬੂਤਰ ਉੱਠ ਰਹੇ ਸੀਗੇ, ਮਤਲਬ ਵੀ ਲੰਬਾਈ ਨਹੀਂ ਮਾਰ ਰਹੇ ਸੀਗੇ ਧੁੰਦ ਕਰਕੇ।
ਆ ਗਈ ਦੋਸਤੋ ਕਬੂਤਰ।
ਅੱਜ ਵੈਦਰ ਜਿਹੜਾ ਨੈੱਟ ਤੋਂ ਡਾਟੇ ਦੇ ਹਿਸਾਬ ਨਾਲ ਜੀ ਆਪਣੇ ਪਟਿਆਲੇ 'ਚ 11 ਡਿਗਰੀ ਸੈਲਸੀਅਸ ਸੀਗਾ ਅਤੇ ਧੁੰਦ ਬਹੁਤ ਜ਼ਿਆਦਾ ਸੀਗੀ। ਫਿਰ ਵੀ ਕਬੂਤਰ ਕਿਵੇਂ ਉੱਡ ਰਹੇ ਨੇ, ਇਹ ਤੁਸੀਂ ਦੇਖ ਸਕਦੇ ਹੋ।
ਤੇ ਯਾਰ ਕਿੱਡੀ ਤੇਜ਼ ਗਏ ਆ, ਕਿਉਂ
ਅੱਛਾ ਭਾਈ, ਲਾ ਲਓ ਹੁਣ।
ਐ ਗਿਆ ਜਿਵੇਂ ਵੀਡੀਓ ਤੇਜ਼ ਕਰੀ ਹੋਵੇ। ਸਪੀਡ ਸੀ ਦੋਸਤੋ, ਬਹੁਤ ਜ਼ਿਆਦਾ ਧੁੰਦ ਆਈ ਅੱਜ। ਉਹ ਛੱਤ ਤੋਂ ਲੱਗ ਰਹੀ ਟਾਈਮ।
ਆ ਗਈ ਕਬੂਤਰ।
ਗੱਲ ਮੌਸਮ ਤੇ ਵੀ ਹੈ।
ਸੀਟੀ ਨਾ ਮਾਰੋ, ਫਿਰ ਸੀਟੀ ਸੁਣ ਕੇ ਤਾਂ ਵਾਪਸ ਆ ਜਾਣਗੇ ਵੀ ਉਹ ਤਾਂ ਸਾਡਾ ਘਰ।
ਘਰੇ ਬੁਲਾ ਰਹੇ ਨੇ।
ਉਹ ਜਾ ਰਹੇ ਨੇ।
ਮਜ਼ਾਕ ਨਹੀਂ।
ਲੱਗ ਗਿਆ ਟਾਈਮ ਲੱਗ ਗਿਆ।
ਆ ਤੇ ਘਰੇ ਤਾਂ ਆ ਗਏ ਵੀਰੇ, ਟਾਈਮ ਲੱਗ ਗਿਆ।
ਆ ਗਏ ਵੀਰੇ, ਆ ਗਏ, ਹੁਣ ਤਾਂ ਆ ਗਏ। ਉਹ ਬਾਈ ਦਾ ਕਹਿਣਾ ਸਹੀ ਕਹਿਤਾ, ਸੀਟੀ ਮਾਰ ਕੇ ਉਹਨਾਂ ਨੂੰ ਪਤਾ ਲੱਗ ਗਿਆ।
ਹਾਂ ਹੋਰ ਜਾ ਰਹੇ ਤੇ ਜਾਣ ਦੇ, ਦਿਖਾ ਦਿੰਦੇ।
ਬਿਨਾਂ ਮਾਰਨ ਜਾਈ ਜਾਂਦੇ।
ਇਹ ਕਹਿੰਦੇ ਫਿਰ ਮੁਨਸਫਾਂ ਨੂੰ ਵੀ ਦੱਸਣਾ ਨਾ ਵੀ ਸਾਡੇ ਜਾ ਰਹੇ ਆ।
ਹਵਾ ਹੀ ਗੁੰਮ ਹੈ ਯਾਰ, ਕਿੱਧਰ ਜਾਣਗੇ ਵੀ।
ਸੀਟੀ ਦੀ ਆਵਾਜ਼ ਸੁਣ ਕੇ ਆ ਜਾਂਦੇ, ਅਗਲਾ ਕਹਿੰਦਾ ਭੈਣ ਦੇ ਘਰੇ।
ਚ ਧੰਨ ਹੈ ਕਬੂਤਰ, ਏਡੀ ਠੰਡ ਕੋਰੇ ਚ ਗਿਰੀ ਜਾ ਰਹੇ, ਉੜੀ ਜਾ ਰਹੇ ਆ। ਇਹ ਤਾਂ ਬਣ ਗਏ ਹੋਣਗੇ ਮਸ਼ੀਨ 'ਚ ਬਣੇ ਕੱਢੇ ਹੋਏ ਕੱਪੜਿਆਂ ਵਰਗੇ ਵਿਚਾਰੇ।
ਕਿਤੇ ਉਹਦੇ ਛੱਡੇ ਉਹਦੇ ਤੇ ਨਾ ਉਹਦੇ।
ਡਰ ਗਿਆ ਉਹ।
ਚਲੋ ਚੱਲ
ਕੁਛ ਨਾ ਕਰੋ ਬਾਈ, ਕੁਛ ਨਾ ਕਰੋ, ਲੰਘ ਜਾਣ ਦੋ।
ਠੀਕ ਹੈ।
ਨਹੀਂ ਛੱਡੇ ਨੇ।
ਮਿੱਠੂ ਨੇ ਛੱਡੇ ਕਿਤੇ ਕੁਛ ਨਹੀਂ ਕਰਿਆ ਜਾਂਦਾ। ਹੁਣ ਆਊ ਛੱਡੇਗਾ।
ਆਪਣੇ ਵਾਲਿਆਂ ਨੇ ਛੱਡੇ ਪਏ ਬਾਬਾ ਪਾਰਟੀ ਵਾਲਿਆਂ ਨੇ। ਨਾ ਪੂਰੇ ਨੂੰ ਬੱਗੇ ਦੇ ਭੈਣ ਚ ਪੂਰੇ ਨੂੰ ਲਾਇਆ ਜਗ੍ਹਾ ਤੇ ਨਹੀਂ।
ਉਹ ਪਹਿਲਾਂ ਸੀ
ਚੱਲਦਾ
ਕੀ ਬਣਿਆ ਜੀ?
ਹਾਂ ਚੱਲ ਰਿਹਾ ਦਾ ਭੈਣ ਚੋਦ ਇੱਧਰ ਨੂੰ ਗਏ ਇੱਕ ਅੱਧਾ ਕੁ ਮਿੰਟ ਲਾ ਲਾ ਕੇ ਪਿੱਛੇ ਨੂੰ ਗਏ ਸਾਲੇ ਜ਼ਿਆਦਾ ਟਾਈਮ ਨਹੀਂ, ਪਿੱਛੇ ਪਤਾ ਨਹੀਂ ਵਧੀਆ ਜਾ ਕੇ ਧੁੰਦ ਨਾ ਨਾ ਇਹ ਨਹੀਂ ਜਾਂਦੇ, ਪਸ਼ੂਆਂ ਦਾ ਜਾ ਨਹੀਂ ਰਹੇ।
ਕਿਹਦਾ ਜੀ? ਕਬੂਤਰ ਵੀ ਕੀ ਕਰੇਗਾ? ਕਬੂਤਰ ਦੇ ਨਾਲ ਥੋੜੀ ਯਾਰ ਕੀ ਕਰੂਗਾ ਐਡੀ ਤਾਂ ਧੁੰਦ।
ਨੇੜੇ। ਠੀਕ ਆ, ਬਸ ਠੀਕ ਆ, ਠੀਕ ਆ, ਦੇਖਦੇ ਆ ਜਾਂਦੇ ਆ, ਛੱਤ ਦੇਖਦੇ ਆ ਨਜ਼ਾਰੇ। ਹਾਂ ਕਰਦਾ
ਤੇ ਚੱਲ ਵਧੀਆ ਜਿਹੜਾ ਉੱਡਲੇ ਕਬੂਤਰ
ਕਰਦਾ।
ਆਏ ਉੱਪਰ ਸਾਫ ਨੇ। ਗਏ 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 ਬਾਬੇ ਗਏ ਕਹੋ।
ਨਹੀਂ ਆਇਆ ਰੋਣ ਮਾਰ।
ਨਹੀਂ ਮਾਰਦੇ।
ਹੋਰ
ਕਿੱਥੋਂ ਬੁਲਾਏ ਨੇ?
ਕਿੰਨੀ ਦੇਰ ਹੋ ਗਈ?
ਜਨਾਬ ਮੋਢਾ ਦੁਖਣ ਲੱਗ ਗਿਆ ਮੇਰਾ।
ਅੱਧਾ ਘੰਟਾ, ਅੱਧਾ ਘੰਟਾ ਹੋ ਗਿਆ।
ਅੱਧਾ ਘੰਟਾ ਹੋ ਗਿਆ ਹੈ ਕੋਰੇ ਚੁੱਟਦੇ ਕਬੂਤਰਾਂ ਨੂੰ।
ਉਹ ਅੱਧਾ
ਇਹ ਪਟਿਆਲੇ ਵਾਲੇ ਨੇ ਖਤਰਨਾਕ ਬੰਦੇ।
ਜਾ ਰਹੇ ਬਹੁਤ
ਹੋਰੀ ਲਾਲ ਉਸਤਾਦ ਜੀ ਕਿੱਥੇ ਨੇ? ਉਸਤਾਦ ਜੀ ਕਰਿਓ ਹੂ। ਲੱਗ ਗਿਆ ਟਾਈਮ।
ਉਧਰ ਧੁੰਦ ਬਹੁਤ ਆ ਉਧਰਲੀ ਸਾਈਡ।
ਹੋਰੀ ਲਾਲ ਉਸਤਾਦ ਜੀ ਹੂ ਕਰਿਓ ਹੂ।
ਲੱਗਾ ਬੋਲਣਾ।
ਪੈਗ ਬਣਾ
ਛੇੜ ਰਿਹਾ ਉਹਨੂੰ। ਕਹਿੰਦਾ ਯਾਰ ਛੋਟਾ ਕੱਕ ਬਣਾ। ਉਹਨਾਂ ਦੀ ਹੋਣੀ ਲੱਗਦੀ ਹੋਣੀ ਗੁਰੂ।
ਲੱਗਦੀ ਹੋਣੀ ਆ ਆਪਸ 'ਚ।
ਇਹ ਜੋਗਿੰਦਰ ਪਾਰਟੀ ਦਾ
ਜੋਗਿੰਦਰ ਪਾਰਟੀ ਦਾ।
ਹੈਨਾ। ਹਾਂ ਹਾਂ
ਛੋਟੇ ਮੇਰਾ ਪੈਗ
ਹੋਰ ਬਚਪਨ ਦਾ ਯਾਰ ਹੈ ਡੈਡੀ ਦੇ ਇੱਕ ਦੂਜੇ ਨੂੰ ਗਾਲਾਂ ਕੱਢਦੇ ਨੇ।
ਉਹੀ ਤਾਂ ਕਹਿ ਰਿਹਾ ਦੇਖ। ਡੈਡੀ ਦੇ ਹਾਂ ਦਾਰੂ ਪੀ ਕੇ।
ਮਜ਼ਾਕ ਚ, ਮਜ਼ਾਕ।
ਓਏ ਮਾਰੋ ਗੱਤਾ, ਮਾਰ ਬਾਈ ਗੱਤਾ।
ਕੈਥਲ ਕਬੂਤਰ ਡੈਡੀ ਨੇ ਰੁਕਵਾਏ ਸੀ ਤੇ ਕੈਥਲ ਕਬੂਤਰ ਆ ਗਏ ਸੀ ਭੱਜ ਕੇ। ਇਹ ਮੋਰਲੇ ਕਾਲੇ
ਤਾਂ ਹੀ ਤਾਂ ਕਹਿ ਰਿਹਾ ਦੇਖ, ਕੱਦ ਕਾਠੀ, ਪਰਨੇ ਸਟਾਈਲ, ਦਾੜੀ, ਸਾਰਾ ਕੁਝ ਲੁੱਕ ਵਾਈਜ਼ ਹੁਣ ਵੀ ਹੈ।
ਕਬੂਤਰ ਨਾ ਤੂੰ ਦੇਖਦੇ ਹੀ ਰਹਿ ਜਾਏਗਾ ਇਹਦੇ। ਜਦ ਖੁੱਲਦੇ ਆ ਨਾ ਕਬੂਤਰ, ਤਸਵੀਰਾਂ ਨੇ ਤਸਵੀਰਾਂ।
ਹਾਂ, ਇਹਦਾ ਮੁੰਡਾ ਕਹੋ ਨੀਲੇ ਪਰਨੇ ਵਾਲਾ ਹਨਾ, ਇਹ ਬੜਾ ਜਾਂਦਾ ਉਹਦੇ ਨਾਲ ਉਸਤਾਦ ਨਾਲ ਬਹੁਤ ਧੋਖਾ ਹੈ।
ਹਾਂ ਹਾਂ ਹਾਂ, ਪੜਿਆ ਪੜਿਆ ਪੜਿਆ।
ਮਾਰੋ ਗੱਤਾ ਯਾਰ।
ਨਾਲੇ ਸੀਟੀ ਕੱਤਾ ਕੁਛ ਨਹੀਂ ਹੈ, ਰੋਕ ਲੋਕ ਹੈ।
ਕਾਨੂੰ ਸੱਟ ਖਰਾਬ ਕਰ ਹਨਾ।
ਅੱਧਾ ਘੰਟਾ ਉੱਡਲੇ ਬਹੁਤ ਆ ਯਾਰ।
ਇੰਨਾ ਵਧੀਆ ਉੱਡਦਾ।
ਕੁਛ ਨਹੀਂ ਸਮਝਦੇ ਜਾਈਏ। ਕਬੂਤਰ ਦੀ ਕੰਨੀਆਂ ਵੀ ਘੱਟ ਹੈ ਸ਼ਾਇਦ ਇੱਕ ਸਾਈਡ ਦੀ ਪਗੜੀ। ਹਨੇਰਾ ਹੋ ਗਿਆ, ਪਗੜੀ ਵੀ ਥੋੜੀ ਜਿਹੀ
ਯਾਰ ਵਧੀਆ ਘਰਾਂ
ਰਾਹੁਲ ਦਾ ਆਇਆ ਨਹੀਂ ਫੋਨ ਬਾਅਦ ਚ ਮੈਂ ਠੀਕ ਹੈ।
ਦੋਸਤੋ, ਅੱਜ ਮੌਸਮ ਖਰਾਬ ਹੋਣ ਕਰਕੇ, ਨਜਾਇਜ਼ ਧੁੰਦ ਹੋਣ ਕਰਕੇ ਅਤੇ ਠੰਡ ਹੋਣ ਕਰਕੇ ਕਬੂਤਰਾਂ ਦਾ ਬਾਅ ਪਾਰਟੀ ਦਾ ਜ਼ੀਰੋ ਟਾਈਮ ਆਈ। ਮੌਸਮ ਬਹੁਤ ਜ਼ਿਆਦਾ ਖਰਾਬ ਸੀਗਾ, ਧੁੰਦ ਨਜਾਇਜ਼ ਪੈ ਰਹੀ ਸੀਗੀ, ਜਿਹਦੇ ਕਰਕੇ ਕਬੂਤਰ ਤਕਲੀਫ ਮੰਨ ਰਿਹਾ ਸੀਗਾ। ਅਤੇ ਬਾਅ ਪਾਰਟੀ ਦਾ ਅੱਜ ਟਾਈਮ ਜ਼ੀਰੋ ਹੈ, 5 ਮਿੰਟ ਬਾਅਦ ਟਾਈਮ ਹੈ। ਕਬੂਤਰ 2-3 ਮਿੰਟ ਮਾਰ ਰਹੇ ਸੀ, ਪਰ ਟਾਈਮ 5 ਮਿੰਟ ਬਾਅਦ ਕਾਊਂਟ ਹੋਣਾ ਸੀ, ਤਾਂ ਕਰਕੇ ਇਹ ਟਾਈਮ ਜ਼ੀਰੋ ਮੰਨਿਆ ਗਿਆ। ਹੁਣ ਇਹ ਦੂਸਰੀ ਟੁਕੜੀ ਤੁਹਾਨੂੰ ਮਾਨ ਪਾਰਟੀ ਤੋਂ ਦਿਖਾਉਣ ਜਾ ਰਿਹਾ, ਹਨੀ ਸਨੀ ਵੀਰ ਜੀ ਦੀ। ਬਹੁਤ ਹੀ ਸ਼ਾਨਦਾਰ, ਸਾਰੇ ਬਹੁਤ ਹੀ ਵਧੀਆ ਇਹ ਮਦੀਨਾ ਉੜੀਆਂ ਨੇ ਵੀਰ ਦੀਆਂ, ਹਨੀ ਸਨੀ ਵੀਰ ਜੀ ਦੀਆਂ ਸਨੌਰ ਤੋਂ। ਜਾਮਣੀ ਕਲਰ ਲਾਇਆ ਹੋਇਆ। ਟੁਕੜੀ ਦੀ ਉਡਾਈ ਦੇਖੋ ਅਤੇ ਟੁਕੜੀ ਦਾ ਟਾਈਮ ਵੀ ਚੈੱਕ ਕਰਿਓ। ਮਤਲਬ ਵੀਡੀਓ ਥੋੜ੍ਹੀ ਲੰਬੀ ਹੋਏਗੀ, ਪੂਰੀ ਵੀਡੀਓ ਨੂੰ ਇੰਜੋਏ ਜ਼ਰੂਰ ਕਰਿਓ ਅਤੇ ਜੇ ਸ਼ੌਂਕ ਵਧੀਆ ਲੱਗਿਆ ਤਾਂ ਲਾਈਕ ਜ਼ਰੂਰ ਕਰਿਓ। ਪੂਰੀ ਵੀਡੀਓ ਦੇਖੋ, ਬਹੁਤ ਹੀ ਸ਼ਾਨਦਾਰ ਮਨੋਰੰਜਨ ਵਾਲੀ ਵੀਡੀਓ ਹੈ ਜੀ। ਦੇਖ ਸਕਦੇ ਹੋ ਦੋਸਤੋ, ਹਨੀ ਸਨੀ ਵੀਰ ਜੀ ਦੀ ਮਦੀਨਾ ਨੇ ਪੂਰੇ ਗਿਣਤੀ ਦੇ 10 ਤੋਂ 15 ਸੈਕਿੰਡ ਲਏ ਘਰੋਂ ਜਾਣ ਤੋਂ, ਨਾਲ ਦੀ ਨਾਲ ਟਾਈਮ ਸ਼ੁਰੂ ਹੋ ਗਿਆ ਸੀ। ਬਹੁਤ ਹੀ ਬਿਹਤਰੀਨ ਟੁਕੜੀ ਹੈ ਜੀ, ਸਾਰੀਆਂ ਦੀ ਸਾਰੀ ਮਦੀਨਾ।
ਗੋਰਾ ਹੀ ਕਿੱਥੇ ਹੈ?
ਲੱਗ ਗਿਆ ਟਾਈਮ।
ਲੱਗ ਗਿਆ ਜੀ, ਲੱਗ ਗਿਆ ਜੀ।
ਨੌਵਾਂ ਚੱਲ ਰਿਹਾ।
ਇੱਥੇ ਬੈਠ ਰਿਹਾ ਵਾਰ-ਵਾਰ।
ਹੁਣ ਤਾਂ ਕੈਥਲ
ਤੁਹਾਨੂੰ ਪਤਾ ਕੈਥਲ ਦਾ ਫਰਵਰੀ ਸੀਜ਼ਨ ਮੁੱਕਦਾ।
ਨਹੀਂ ਨਹੀਂ, ਐਂਡ ਆ।
3:45।
ਉਹਦਾ ਜ਼ਬਰਦਸਤੀ ਆਪਾਂ ਕਿੰਨੀ ਦੇਖੀ ਉਹਦਾ ਨਹੀਂ।
ਨਿਗਾਹ ਰੱਖ ਲਿਓ ਭਾਈ ਓਏ।
ਹੱਥ ਜਿਹੜੀ ਆਪਣੀ ਉੱਪਰ ਰੱਖ ਦੇ।
ਅੱਗ ਤੋਂ ਉਹ ਝੰਡਾ
ਨਾ ਨਾ, ਇੱਧਰੋਂ।
ਰਾਸਤਾ ਹੀ ਆ।
ਲੈ ਬਾਪੇ ਯਾਰ।
ਯਾਰ ਜੋ ਵੀ ਐਡੀਟਿੰਗ ਕਰਦਾ ਬਹੁਤ ਵਧੀਆ ਕਰਦਾ।
Thank you ਜੀ।
ਨਾ ਨਾ, ਮੈਂ ਤੈਨੂੰ ਪੁੱਛ ਰਿਹਾ ਮੈਂ ਕਿੱਥੇ ਖੜਿਆ, ਕਿੱਥੇ ਨੂੰ?
ਅਸੀਂ ਤਾਂ 50 ਮਿੰਟ।
ਕਿੱਥੇ ਆ ਗਈਆਂ?
ਅੱਛਾ, ਵਾਪਸੀ ਆ ਦੇਖਦੇ।
10 11। ਆਹ ਦੇਖੋ ਵਿੱਚ ਆ।
ਓਏ ਹੋਏ।
30 ਮਿੰਟ ਮੋਤੀ ਬਿਠਾ ਇਹਨਾਂ ਨੂੰ, ਬੰਦ ਕਰ।
30 ਮਿੰਟਾਂ ਬਾਅਦ ਹੀ।
ਇਹ ਕਿਸੇ ਦਾ ਕਬੂਤਰ ਆ ਵਿੱਚ ਇੱਕ ਬਗੈਰ ਰੰਗ ਵਾਲਾ।
10।
ਤੋਂ ਇੰਨੇ ਧੁੰਦ 'ਚ ਵੀ ਲੋਕਾਂ ਨੇ ਇੱਕ ਅੱਜ ਕਬੂਤਰ ਲੜਾਤੀ। ਹੁਣ ਕਿਆ ਪਤਾ ਹੀ ਕਿਵੇਂ ਲੜੇ, ਕਿਆ ਹੋਇਆ। 30 ਮਿੰਟਾਂ ਬਾਅਦ ਹਨੀ ਸਨੀ ਵੀਰ ਜੀ ਦੀਆਂ 10 ਕਬੂਤਰੀਆਂ ਵਾਪਸ ਆ ਗਈਆਂ ਤੀਗੀਆਂ ਲੜੀਏ ਕਾਰਨ।
ਉਹ ਕਹਿ ਰਿਹਾ ਮੈਂ ਜਾਵਾਂ ਕਿੱਧਰ ਨੂੰ ਹੁਣ।
ਆਓ ਜਾ ਤੁਸੀਂ।